ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣੇ ਸਾਰਿਆਂ ਦਾ ਇੱਕ ਕਰਮ ਬਣਦਾ ਹੈ, ਕਿਉਂਕਿ ਇਹ ਸਾਰੇ ਆਪਣੇ ਭੈਣ ਭਰਾ ਨੇ। ਆਪਾਂ ਚੌਵੀ ਘੰਟੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਨੇ ਆ। ਔਰ ਮੇਰੀ ਸਾਰੀ ਸਮਾਜ ਸੇਵੀ ਸਾਰੀਆਂ ਟੀਮਾਂ ਨੂੰ, ਸਾਰੇ ਜਥੇਬੰਦੀਆਂ ਨੂੰ, ਚਾਹੇ ਕਿਸਾਨ ਜਥੇਬੰਦੀ ਏ, ਚਾਹੇ ਧਾਰਮਿਕ ਸੰਸਥਾਵਾਂ ਨੇ, ਮੇਰੀ ਸਾਰਿਆਂ ਨੂੰ ਹੀ ਬੇਨਤੀ ਏ ਕਿ ਮੁਸ਼ਕਲ ਘੜੀ ਤਾਂ ਹੈ, ਕੁਦਰਤ ਦਾ ਇੱਕ ਕਹਿਰ ਕਰੋਪੀ ਏ, ਪਰ ਆਪਾਂ ਸਾਰੇ ਰਲ ਮਿਲ ਕੇ ਜੇ ਸਾਰੇ ਭਰਾਵਾਂ ਦਾ ਸਾਥ ਦਈਏ ਤੇ ਮੁਸ਼ਕਲ ਘੜੀ ਜਿਹੜੀ ਏ ਉਹ ਕੱਟ ਜਾਂਦੀ ਏ। ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਸਾਰੇ ਜਣੇ ਆ ਕੇ ਜੋ ਜਿੰਨਾ ਵੀ ਤਿਲ ਫੁੱਲ ਮਦਦ ਕਰ ਸਕਦਾ, ਸਾਰੇ ਭਰਾਵਾਂ ਦੀ ਮਦਦ ਕਰਨੀ ਚਾਹੀਦੀ।
ਆਈ ਵਾਰੀ ਇੱਥੇ ਇਹ ਮੁਸੀਬਤ ਆਉਂਦੀ ਹੈ ਹੜ੍ਹਾਂ ਦੇ ਪਾਣੀ ਦੀ, ਸਰਕਾਰ ਕੋਈ ਪੱਕਾ ਹੱਲ ਕਿਉਂ ਨਹੀਂ ਕੱਢਦੀ ਇਹਨਾਂ ਦੇ ਇਹਨਾਂ ਲੋਕਾਂ ਦੇ ਲਈ?
ਦੇਖੋ, ਇਹ ਜਿਹੜਾ ਕੁਦਰਤ ਦਾ ਜਿਹੜਾ ਕਹਿਰ ਏ, ਇਹਦਾ ਪੱਕਾ ਹੱਲ ਜਿਹੜਾ ਨਾ, ਪਾਣੀ ਨੂੰ ਜਿੱਥੇ ਜਿੱਥੇ ਰਸਤਾ ਮਿਲੇਗਾ ਪਾਣੀ ਨੇ ਜਾਣਾ। ਪਿੱਛੋਂ ਵੇਖੋ, ਪਾਣੀ ਬਰਸਾਤਾਂ ਨਾਲ ਪਾਣੀ ਪਿੱਛੋਂ ਆ ਰਿਹਾ, ਇਹ ਕੋਈ ਪੰਜਾਬ ਦਾ ਪਾਣੀ ਹੈ ਨਹੀਂ। ਔਰ ਜਿਹੜਾ ਪਾਣੀ ਹੈ, ਜਿਹਦਾ ਜਿਹੜਾ ਰਾਹ ਇਹਨੂੰ ਜਿੱਥੇ ਜਿੱਥੇ ਮਿਲਿਆ ਪਾਣੀ ਨੇ ਗਾਂਹ ਜਾਣਾ, ਇਹ ਸਾਰਾ ਨੁਕਸਾਨ ਜਿਹੜਾ ਹੋਈ ਜਾਂਦਾ। ਤੇ ਪਹਿਲਾਂ ਵੀ ਕਈ ਵਾਰੀ ਇਹ ਪਿੰਡਾਂ ਨੇ ਮਾਰ ਸਹੀ ਏ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਤਕਰੀਬਨ ਮੰਨ ਲਓ ਘੱਟੋ ਘੱਟ ਜਿਹੜਾ ਨਾ, ਕਿਉਂਕਿ ਅੱਜ ਝੋਨੇ ਦੀ ਫਸਲ ਜਿਹੜੀ ਉਹ ਲਗਭਗ ਸਾਰੀਆਂ ਖਾਦਾਂ ਸਪਰੇਆਂ ਪੈ ਚੁੱਕੀਆਂ ਨੇ, ਜਿਹੜਾ ਖਰਚਾ ਹੋਣਾ ਸੀ ਹੋ ਚੁੱਕਿਆ ਹੈ, ਹੁਣ ਤਾਂ ਸਿਰਫ ਵੱਢਣੀ ਸੀਗੀ। ਤੇ ਔਰ ਇੱਕ ਲੱਖ ਰੁਪਈਆ ਕਿੱਲੇ ਦਾ ਜਿਹੜਾ ਘੱਟੋ ਘੱਟ ਮੁਆਵਜ਼ਾ ਇੱਕ ਕਿੱਲੇ ਦਾ ਕਿਸਾਨ ਨੂੰ ਦੇਣਾ ਚਾਹੀਦਾ। ਔਰ ਇੱਥੇ ਕਈਆਂ ਦੇ ਕਿਸੇ ਕਿਸੇ ਦੇ ਰਜਿਸਟਰੀ ਹੈ ਨਹੀਂ, ਗਰਦੌਰੀ ਹੈ, ਗਰਦੌਰੀ ਵਾਲੇ ਨੂੰ ਵੀ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਹੈ।
ਇਹ ਲੋਕ ਕਹਿ ਰਹੇ ਨੇ ਕਿ ਅਜੇ ਤੱਕ ਇਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਕੀਮ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਦੂਜੇ ਪਾਸੇ ਥੋੜ੍ਹੇ ਦਿਨ ਪਹਿਲਾਂ ਨਰਿੰਦਰ ਮੋਦੀ ਵੱਲੋਂ, ਤੁਹਾਡੀ ਪਾਰਟੀ ਦੇ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਦੇ, ਉਹਨਾਂ ਦੇ ਵੱਲੋਂ ਪੰਜ ਸੌ ਤੀਹ ਕਰੋੜ ਰੁਪਈਆ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਜਿੱਥੇ ਹੜ੍ਹਾਂ ਦੇ ਪਾਣੀ ਦੀ ਮਾਰ ਇਸ ਵਕਤ ਪੈ ਚੁੱਕੀ ਹੈ।
ਦੇਖੋ, ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਨੇ ਔਰ ਪ੍ਰਧਾਨ ਮੰਤਰੀ ਜੀ ਵੱਲੋਂ ਹਰ ਸੂਬੇ ਦੇ ਵਿੱਚ ਜਿਵੇਂ ਪਿੱਛੇ ਜੀ ਪੰਜ ਸੌ ਤੀਹ ਕਰੋੜ ਦੇ ਕਰੀਬ ਜਿਹੜਾ ਸਰਹੱਦੀ ਖੇਤਰਾਂ ਵਾਸਤੇ ਫੰਡ ਦਿੱਤਾ ਗਿਆ, ਔਰ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਕਿ ਹੁਣ ਇਹ ਸਰਹੱਦੀ ਖੇਤਰਾਂ ਨੂੰ ਲੋੜ ਏ, ਇੱਥੇ ਜਿਹੜਾ ਫੰਡ ਉਹ ਵਰਤੋਂ ਚ ਲਿਆਉਣਾ ਚਾਹੀਦਾ ਹੈ।
ਜੀ ਕੰਬੋਜ ਸਾਹਿਬ, ਇੱਕ ਢਾਣੀ ਨੱਥਾ ਸਿੰਘ ਵਾਲੀ ਤੇ ਜਿਹੜਾ ਪੁਲ ਬਣਿਆ ਉਹ ਬੜਾ ਚਰਚਾ ਦੇ ਵਿੱਚ ਕਈ ਦਿਨਾਂ ਤੋਂ ਚੱਲ ਰਿਹਾ, ਤੇ ਕੱਲ੍ਹ ਵਿਧਾਇਕ ਗੋਲਡੀ ਕੰਬੋਜ ਉੱਥੇ ਪਹੁੰਚੇ ਨੇ, ਕਹਿੰਦੇ ਸਬੂਤ ਲੈ ਕੇ ਗਏ ਨੇ ਤੇ ਕਹਿ ਰਹੇ ਸੀ ਕਿ ਉਹਨਾਂ ਦੇ ਵੱਲੋਂ ਇਹ ਪੁਲ ਤਿਆਰ ਕਰਵਾਇਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਇਸ ਸਮੇਂ ਤੇ ਇਸ ਟਾਈਮ ਤੇ ਇਹ ਗੱਲਾਂ ਇਹ ਸਾਰੀਆਂ ਪਾਰਟੀਆਂ, ਚਾਹੇ ਮੈਂ ਆ ਚਾਹੇ ਕੋਈ, ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਸਾਰੀ ਦੁਨੀਆ ਨੂੰ ਪਤਾ ਹੈ ਵੀ ਪੁਲ ਕਿਹਨੇ ਬਣਵਾਇਆ ਹੈ।
ਹੂੰ
ਇਹ ਤਾਂ ਕਹਿੰਦੇ ਸੀ ਉਹ ਜਿਹੜੀ ਨਹਿਰ ਸੇਲੇ ਵਾਲਾ ਮਾਈਨਰ, ਉਹ ਵੀ ਇਹਨਾਂ ਨੇ ਬਣਵਾਈ ਹੈ। ਇਹ ਤਾਂ ਜਿਹੜੀ ਪੋਸਟ ਪਾਉਂਦੇ ਨੇ ਕਹਿੰਦੇ ਬਹੱਤਰ ਸਾਲਾਂ 'ਚ ਪਹਿਲੇ। ਜੇ ਮੈਂ ਕਹਿ ਦਿਆਂਗਾ ਵੀ ਇਹ ਸੁਰਿੰਦਰ ਜੀ ਨੇ ਲਿਆਂਦਾ ਮਾਇਆਵਤੀ ਤੋਂ, ਫੇਰ ਗੱਲ ਇਹ ਕਹਿਣ ਨੂੰ ਤਾਂ ਜੋ ਮਰਜ਼ੀ ਕੋ ਕਹੀ ਜਾਵੇ।
ਇਹ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਜਿਹੜੀ ਘੜੀ ਹੈ ਰਾਜਨੀਤੀ ਕਰਨ ਦੀ ਘੜੀ ਨਹੀਂ ਹੈਗੀ। ਇਹ ਘੜੀ ਜਿਹੜੀ ਏ ਇਹ ਸਾਰੇ ਭੈਣ ਭਰਾਵਾਂ ਨਾਲ ਖੜਨ ਦੀ ਹੈ।
ਹੂੰ ਜੀ। ਅੱਜ ਕਿੰਨੀਆਂ ਤਰਪਾਲਾਂ ਤੁਸੀਂ ਇੱਥੇ ਦੇ ਕੇ ਚੱਲੇ ਹੋ?
ਦੇਖੋ, ਜੋ ਲੋੜ ਸੀ, ਜੋ ਮੈਨੂੰ ਡਿਮਾਂਡ ਸਰਪੰਚ ਸਾਹਿਬ ਨੇ, ਸਾਡੇ ਚੇਅਰਮੈਨ ਸਾਹਿਬ ਨੇ ਲਿਸਟ ਭੇਜੀ ਹੈ, ਉਹਦੇ ਅਕੋਰਡਿੰਗ ਮੈਂ ਸਾਰਾ ਸਮਾਨ ਲੈ
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਨਿਊਜ਼ ਵਾਲਿਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਸਾਨੂੰ ਜਿਹੜੀ ਲੋੜ ਹੈ ਹੁਣ ਤਾਂ ਇਸ ਟਾਈਮ ਲੋੜ ਸਾਨੂੰ ਹੈਗੀ ਸੀ ਤਰਪਾਲਾਂ ਦੀ, ਜੋ ਕਿ ਮੌਸਮ ਬਹੁਤ ਖਰਾਬ ਹੈ ਤੇ ਜਿੰਨੇ ਵੀ ਦਰਿਆ ਤੋਂ ਪਾਰ ਕਰ ਹੈਗੇ ਨੇ ਉਹਨਾਂ ਨੂੰ ਵਾਪਸ ਆਉਣਾ ਆਉਣਾ ਪੈਣਾ ਸਾਰਿਆਂ ਨੂੰ, ਤੇ ਜਿਹੜਾ ਸਮਾਨ ਹੈ ਉਹ ਬਾਰਿਸ਼ ਨਾਲ ਭਿੱਜ ਸਕੇ ਸਕੇਗਾ ਤਾਂ ਫਿਰ ਖਰਾਬ ਹੋ ਜਾਏਗਾ।
ਹੂੰ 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 ਹੂੰ
ਤੇ ਇਸ ਕਾਰਨ ਅਸੀਂ ਮੰਗ ਕੀਤੀ ਸੀ ਸਰਕਾਰ ਤੋਂ ਵੀ ਸਾਨੂੰ ਤਰਪਾਲਾਂ ਦੀ ਜ਼ਰੂਰਤ ਹੈਗੀ ਹੈ, ਪਰ ਸਰਕਾਰ ਨੇ ਤਾਂ ਕੁਛ ਨਹੀਂ ਸਾਡੀ ਕੋਈ ਖਬਰ ਨਹੀਂ ਸੁਣੀ।
ਹੂੰ ਹੂੰ
ਤੇ ਖਬਰ ਕੁਛ ਸੁਣੀ ਸੀ ਸਾਡੇ ਵੀਰ, ਵੱਡੇ ਵੀਰ ਬਾਈ ਕਾਕਾ ਕੰਬੋਜ ਜੀ, ਉਹਨਾਂ ਕੋਈ ਸਾਡੀ ਖਬਰ ਸੁਣ ਕੇ ਤੇ ਉਵੇਂ ਹੀ ਆ ਗਏ।
ਹੂੰ ਹੂੰ
ਸਾਨੂੰ ਕਹਿੰਦੇ ਨੇ ਵੀ ਕਿੰਨੇ ਤੁਹਾਡੇ ਘਰ ਨੇ ਤਾਂ ਦਰਿਆ ਤੋਂ ਪਾਰ। ਫਿਰ ਅਸੀਂ ਡਿਮਾਂਡ ਭੇਜੀ ਸੀ, ਸਾਡੇ ਤੀਹ ਤੋਂ ਚਾਲੀ ਘਰ ਸਾਡੇ ਹੈਗੇ ਨੇ ਤਾਰਾਂ ਤੋਂ ਪਾਰ, ਦਰਿਆ ਤੋਂ ਪਾਰ ਜਿਹੜੇ, ਤੇ ਉਹਨਾਂ ਵਾਸਤੇ ਆਹ ਉਵੇਂ ਖਬਰ ਸੁਣਦਿਆਂ ਸਾਰੀ ਅੱਜ ਤਰਪਾਲਾਂ ਲਿਆ ਪ੍ਰੋਵਾਈਡ ਸਾਨੂੰ ਕਰਵਾਈਆਂ ਸੀਗਾ, ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹੂੰ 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 ਹੂੰ
ਤੇ ਸਰਕਾਰਾਂ ਨੂੰ ਵੀ ਅਸੀਂ ਕਹਿੰਦੇ ਹਾਂ ਜੋ
ਨਹੀਂ, ਸਰਕਾਰ ਵੱਲੋਂ ਸਰਕਾਰ ਵੱਲੋਂ ਹੁਣ ਤੱਕ ਇੱਥੇ ਕੋਈ ਸਕੀਮ ਦਾ ਕਿਸੇ ਨੂੰ ਫਾਇਦਾ ਮਿਲਿਆ? ਜਿਹੜੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਸਕੀਮ ਆਈ ਹੋਵੇ ਜਾਂ ਕੋਈ ਸਮਾਨ ਭੇਜਿਆ ਹੋਵੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ?
ਪੰਜਾਬ ਸਰਕਾਰ ਤੋਂ ਜੀ ਹਾਂਜੀ ਸਮਾਨ ਥੋੜਾ ਬਹੁਤਾ ਆਉਂਦਾ ਜੀ, ਦਰਿਆ ਤੋਂ ਪਾਰ ਜਿਹੜੇ ਡੁੱਬੇ ਪਏ ਨੇ ਘਰ ਉਹਨਾਂ ਤੋਂ ਇਲਾਵਾ ਪਿੱਛੇ ਵਾਲੇ ਸਾਰੇ ਉਹਨਾਂ ਦਾ ਫਾਇਦਾ ਚੱਕੀ ਜਾਂਦੇ ਨੇ।
ਹਾਂ,
ਦਰਿਆ ਤੋਂ ਪਾਰ ਤਾਂ ਕਿਸੇ ਤੱਕ ਜਿਨ੍ਹਾਂ ਦੇ ਡੁੱਬਿਆ ਉਹਨਾਂ ਤੱਕ ਤਾਂ ਪਹੁੰਚ ਨਹੀਂ ਰਿਹਾ ਜੀ।
ਡੁੱਬੇ ਨਹੀਂ ਮਿਲ ਰਹੇ।
ਪਹੁੰਚ ਨਹੀਂ ਰਿਹਾ।
ਤੇ ਅਸੀਂ ਹੁਣ ਖੁਦ ਅਸੀਂ ਆਪ ਲਿਸਟ ਬਣਾ ਕੇ ਤੇ ਜਿੰਨੀਆਂ ਵੀ ਤਰਪਾਲਾਂ ਨੇ ਅਸੀਂ ਜਿੰਨੇ ਵੀ ਦਰਿਆ ਤੋਂ ਪਾਰ ਨੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ, ਨਾਲ ਫੋਟੋ ਵੀ ਅਸੀਂ ਕਰਾਂਗੇ, ਤੁਹਾਡੇ ਤੱਕ ਭੇਜਾਂਗੇ ਵੀ।
ਹੂੰ ਹਾਂ
ਤੇ ਜਿਹੜਾ ਸਾਡੇ ਨਾਂ ਤੇ ਇੱਕ ਪਿੱਛਾ ਕੋਈ ਖਾਈ ਜਾਂਦਾ ਹੈ ਉਹ ਐਵੇਂ ਨਾ ਕਰਨ।
ਹੂੰ।
ਸਰਕਾਰਾਂ ਨੂੰ ਇਹ ਚਾਹੀਦਾ ਕਿ ਉਹਨਾਂ ਤੱਕ ਜਿਹੜੇ ਡੁੱਬੇ ਪਏ ਨੇ ਉਹਨਾਂ ਤੱਕ ਜ਼ਰੂਰ ਪ੍ਰੋਵਾਈਡ ਕਰਾਉਣ ਜੀ।
ਨਹੀਂ, ਜਿਹੜੀ ਸੈਂਟਰ ਸਰਕਾਰ ਵੱਲੋਂ ਸਕੀਮ ਆਈ ਹੈ, ਪੰਜ ਸੌ ਤੀਹ ਕਰੋੜ ਰੁਪਈਆ ਜਾਰੀ ਕੀਤਾ, ਉਹ ਪੰਜਾਬ ਸਰਕਾਰ ਨੇ ਤੁਹਾਡੇ ਤੱਕ ਅਜੇ ਪਹੁੰਚਾਇਆ ਕਿ ਨਹੀਂ ਪਹੁੰਚਾਇਆ?
ਨਹੀਂ ਜੀ, ਬਿਲਕੁਲ ਉਹ ਪੰਜ ਸੌ ਤੀਹ ਕਰੋੜ ਦਾ ਕੋਈ ਸਾਡੇ ਤੱਕ ਅਜੇ ਕੋਈ ਪਹੁੰਚ ਨਹੀਂ ਹੋਈ,
ਨਹੀਂ ਜੀ, ਕੁਛ ਨਹੀਂ, ਕੋਈ ਨਾਂ ਸੱਦ ਨਹੀਂ ਆਇਆ।
ਅੱਛਾ।
ਕੋਈ ਮੁਆਵਜ਼ਾ ਨਹੀਂ, ਕੋਈ ਤਰਪਾਲ ਨਹੀਂ ਆ।
ਹਾਂ।
ਬਸ ਬਾਈ ਕਾਕਾ ਕੰਬੋਜ ਜੀ ਆਪਣੇ ਕੋਲੋਂ ਇਹ ਲਿਆ ਕੇ ਤੇ ਸਾਡੇ ਤੱਕ ਇਹ ਨਾ ਪਹੁੰਚ ਕੀਤੀ ਹੈ ਜੀ।